ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਮੈਂ ਇਸ ਵੀਡੀਓ ਦੇ ਵਿੱਚ ਦਿਲਜੀਤ ਦੋਸਾਂਝ ਦੀ ਗੱਲ ਕਰਨੀ ਹੈ, ਜਿਸ ਨੂੰ ਅੱਜ ਸਾਰਾ ਝੋਲੀ ਚੁੱਕ ਮੀਡੀਆ ਜਾਂ ਸੋਸ਼ਲ ਮੀਡੀਆ ਜਾਂ ਉਹ ਲੋਕ ਜਿਨ੍ਹਾਂ ਦੇ ਸੂਈ ਵੀ ਨਹੀਂ ਚੁਭੀ ਦੇਸ਼ ਦੀ, ਨਾ ਆਜ਼ਾਦੀ ਲਈ, ਨਾ ਕੋਈ ਕੁਰਬਾਨੀ ਕੀਤੀ, ਉਹ ਲੋਕ ਵੀ ਉਹਨੂੰ ਦੇਸ਼ ਧਰੋਹੀ ਤੱਕ ਕਹਿ ਰਹੇ ਨੇ। ਬੜਾ ਦੁੱਖ ਹੋਇਆ ਮੈਨੂੰ। ਕਿਉਂ ਕਹਿ ਰਹੇ ਨੇ, ਕੀ ਹੈ ਪੂਰੀ ਕਹਾਣੀ, ਕਿਉਂ ਉਸ ਨੂੰ ਟਰੋਲ ਕੀਤਾ ਜਾ ਰਿਹਾ ਹੈ, ਇਹ ਤੇ ਸਾਰੀ ਗੱਲਬਾਤ ਕਰਨੀ ਹੈ। ਤੁਹਾਨੂੰ ਇਹ ਤਾਂ ਪਤਾ ਹੈ, ਦਿਲਜੀਤ ਦੋਸਾਂਝ ਇੱਕ ਵੱਡਾ ਸਿੰਗਰ ਹੈ ਦੁਨੀਆ ਦੇ ਵਿੱਚ, ਜਿਸ ਨੇ ਪੰਜਾਬ ਦਾ ਨਾਮ, ਪੰਜਾਬੀ ਦਾ ਨਾਮ, ਸਿੱਖੀ ਦਾ ਨਾਮ ਰੋਸ਼ਨ ਕੀਤਾ ਹੈ। ਇਹ ਉਹੀ ਕਲਾਕਾਰ ਹੈ ਜਿਸ ਨੇ ਆਪਣੀ ਦਸਤਾਰ ਦੇ ਨਾਲ ਬਾਲੀਵੁੱਡ ਦੇ ਵਿੱਚ ਵੀ, ਪੰਜਾਬੀ ਇੰਡਸਟਰੀ, ਫਿਲਮ ਇੰਡਸਟਰੀ ਤਾਂ ਕਰਨੀ ਹੀ ਸੀ, ਜਦੋਂ ਬਾਲੀਵੁੱਡ 'ਚ ਗਿਆ ਉੱਥੇ ਵੀ ਉਹਨੇ ਦਸਤਾਰ ਉਵੇਂ ਸਜਾਈ ਰੱਖੀ, ਜਿਹੜੀ ਕਿ ਆਮ ਤੌਰ ਤੇ ਲੋਕ ਜਿਹੜੇ ਕਲਾਕਾਰ ਹੈ, ਚਾਹੇ ਧਰਮਿੰਦਰ ਹੈ ਤੇ ਚਾਹੇ ਗੁਰਦਾਸ ਮਾਨ ਹੈ, ਵੱਡੇ ਵੱਡੇ ਕਲਾਕਾਰਾਂ ਨੂੰ ਆਪਾਂ ਦੇਖਿਆ, ਲੇਕਿਨ ਦਿਲਜੀਤ ਨੇ ਦਸਤਾਰ ਨਾਲ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ। ਨਾ ਸਿਰਫ ਐਸਟੈਬਲਿਸ਼ ਕੀਤਾ ਬਲਕਿ ਬਹੁਤ ਵੱਡਾ ਕਲਾਕਾਰ ਬਣ ਗਿਆ। ਹੁਣ ਜਿਵੇਂ ਉਹਨੂੰ ਟਰੋਲ ਕੀਤਾ ਜਾ ਰਿਹਾ ਹੈ ਤੇ ਜਿਸ ਤਰੀਕੇ ਨਾਲ ਸਾਰੀ ਜਿਹੜੀ ਇਹ ਵਿਵਾਦ ਜਿਹੜਾ ਹੋਇਆ, ਮੈਨੂੰ ਤਾਂ ਹੈਰਾਨੀ ਦੀ ਗੱਲ ਉਦੋਂ ਹੋਈ ਹੈ ਜਦੋਂ ਉਹਨੂੰ ਕਲਾਕਾਰ ਹੀ ਉਹਦੇ ਨਾਲ ਬਾਈਕਾਟ ਕਰਨ ਦੀ ਗੱਲ ਕਰ ਰਹੇ ਨੇ। ਮਤਲਬ ਆਮ ਲੋਕ, ਸੋਸ਼ਲ ਮੀਡੀਆ ਦੇ ਜਿਹੜੇ ਆ ਲੋਕ ਨੇ, ਇਹਨਾਂ ਦਾ ਤਾਂ ਚਲੋ ਕੀ ਕਰਨਾ ਹੈ, ਜਦੋਂ ਕਲਾਕਾਰ ਇਹ ਕਹਿ ਰਹੇ ਨੇ ਕਿ ਜੀ ਉਹਦਾ ਬਾਈਕਾਟ ਕਰੋ, ਮੋਦੀ ਸਾਹਿਬ ਉਹਦਾ ਪਾਸਪੋਰਟ ਜਿਹੜਾ ਹੈ ਜ਼ਬਤ ਕਰੋ, ਇਹਦੀ ਨਾਗਰਿਕਤਾ ਜਿਹੜੀ ਹੈ ਖਤਮ ਕਰੋ। ਬੜਾ ਦੁੱਖ ਹੋਇਆ ਮੈਨੂੰ। ਉਹਨੇ ਇਹੋ ਜਿਹਾ ਕਿਹੜਾ ਗੁਨਾਹ ਕਰ ਲਿਆ? ਜਿਹੜੀ ਫਿਲਮ ਦਾ ਰੌਲਾ ਪੈ ਰਿਹਾ ਨਾ, ਜਿਹੜੀ ਕੁੜੀ ਨਾਲ, ਹਾਨੀਆ ਆਮੀਰ ਨਾਲ, ਉਹ ਫਿਲਮ ਤਾਂ ਫਰਵਰੀ 'ਚ ਤਿਆਰ ਹੋ ਗਈ ਸੀ। ਇਹ ਸਾਰੀ ਗੱਲਬਾਤ ਆਪਾਂ ਕਰਨੀ ਹੈ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ। ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਜਿਨ੍ਹਾਂ ਨੇ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਉਹ ਪਲੀਜ਼ ਕਰ ਲਵੋ। ਹੁਣ ਗੱਲ ਜਿਹੜੀ ਹੈ, ਇਸ ਤੋਂ ਪਹਿਲਾਂ ਕਿ ਮੈਂ ਇਹ ਗੱਲ ਕਰਾਂ ਕਿ ਦਿਲਜੀਤ ਦੋਸਾਂਝ ਇੱਕ ਵੱਡਾ ਕਲਾਕਾਰ, ਇੱਕ ਵੱਡਾ ਸਿੰਗਰ, ਜਿਹੜਾ ਅੱਜ ਜਿਸ ਦੇ ਖਿਲਾਫ ਸਾਰਾ ਦੇਸ਼, ਜਿਹੜਾ ਮੀਡੀਆ ਘੱਟੋ ਘੱਟ ਉਸਦੇ ਖਿਲਾਫ ਖੜ੍ਹਾ ਕਰਨ ਲੱਗਿਆ ਹੋਇਆ ਹੈ, ਉਸ ਮਾਮਲੇ ਦੇ ਵਿੱਚ ਮੈਂ ਨਿੱਜੀ ਇੱਕ ਆਪਣੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ। 2005 ਦੇ ਵਿੱਚ ਮੈਂ ਪਾਕਿਸਤਾਨ, ਜਿਹੜਾ ਪੰਜਾਬ ਹੈ, ਲਹਿੰਦਾ ਪੰਜਾਬ, ਉੱਥੇ ਸਾਡੀ ਪੰਜਾਬ ਯੂਨੀਵਰਸਿਟੀ, ਅਸਲ ਦੇ ਵਿੱਚ ਜਿਹੜੀ ਪਹਿਲੀ ਯੂਨੀਵਰਸਿਟੀ ਪੰਜਾਬ, ਉੱਥੋਂ ਦਾ ਪਹਿਲਾ ਵਿਭਾਗ ਪੱਤਰਕਾਰੀ ਦਾ, ਉਹ ਫਿਰ ਉਦੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ, ਚੰਡੀਗੜ੍ਹ ਆਇਆ ਸੀ। ਉਸ ਪੱਤਰਕਾਰੀ ਵਿਭਾਗ ਦੇ ਵਿੱਚ ਲੈਕਚਰ ਦੇਣ ਗਿਆ ਮੈਂ। ਮੈਂ ਲੈਕਚਰ ਜਦੋਂ ਦੇ ਰਿਹਾ, ਇੱਕ ਮੁੰਡਾ ਉੱਠਿਆ ਤੇ ਉਹਨੇ ਮੈਨੂੰ ਕਿਹਾ ਕਿ ਜੀ ਤੁਸੀਂ ਹੁਣ ਗੱਲ ਤਾਂ ਕਰ ਰਹੇ ਹੋ, ਲੇਕਿਨ ਇਸ ਦੇਸ਼ ਦੀ, ਸਾਡੇ ਮੁਲਕ ਦੀ ਆਜ਼ਾਦੀ ਲਈ 10 ਲੱਖ ਲੋਕਾਂ ਦੀ ਕੁਰਬਾਨੀ ਦਿੱਤੀ ਹੈ ਅਸੀਂ। ਮੈਂ ਕਿਹਾ, ਕਾਕਾ, ਤੁਸੀਂ ਦੋਨਾਂ ਨੇ, ਦੋਨੇ ਪੰਜਾਬਾਂ ਨੇ ਦਿੱਤੀ ਹੈ, ਤੁਸੀਂ ਇਕੱਲਿਆਂ ਨੇ ਨਹੀਂ ਦਿੱਤੀ। ਉਸ ਵੇਲੇ ਨੂੰ ਤੁਸੀਂ ਜਿਹੜਾ ਹੈ ਇਸ ਤਰ੍ਹਾਂ ਨਾ ਯਾਦ ਕਰੋ। ਉਹ ਬੰਦਾ ਅਸਲ ਦੇ ਵਿੱਚ ਹਿੰਦੁਸਤਾਨ ਦੇ ਖਿਲਾਫ ਬੋਲਣ ਦੀ ਜਦੋਂ ਉਹਨੇ ਕੋਸ਼ਿਸ਼ ਕੀਤੀ, ਮੈਂ ਉਹਨੂੰ ਫਿਰ ਇਹ ਕਿਹਾ, ਮੈਂ ਕਿਹਾ, ਦੇਖੋ, ਇੱਕ ਸ਼ੇਰ ਸੁਣਾਇਆ, ਉਹ ਕਿਹਾ, ਮੈਂ ਕਿਹਾ, "उनका जो फर्ज है वो अहले सियासत जाने, मेरा पैगाम मोहब्बत है जहाँ तक पहुँचे।" ਮੈਂ ਤਾਂ ਇਹ ਕਹਿਣਾ ਕਿ ਅਸੀਂ ਸਾਹਿਤਕਾਰ, ਕਲਾਕਾਰ, ਅਸੀਂ ਤਾਂ ਸਿਰਫ ਮੁਹੱਬਤ ਦੀ ਗੱਲ ਕਰਦੇ ਹਾਂ। ਇਹ ਸਾਰੀਆਂ ਗੱਲਾਂ ਤਾਂ ਸਿਆਸਤਦਾਨਾਂ ਦੇ ਕਰਨ ਵਾਲੀਆਂ ਨੇ। ਮੈਨੂੰ ਇਸੇ ਗੱਲ ਕਰਕੇ ਦੁੱਖ ਹੋਇਆ ਤੇ ਵੀਡੀਓ ਬਣਾਉਣੀ ਪਈ ਕਿ ਜਦੋਂ ਫਿਲਮੀ ਕਲਾਕਾਰ ਉੱਠ ਖੜ੍ਹੇ ਜੀ, ਇਹ ਦੁਸਾਂਝ ਦਾ ਇਹ ਕਰੋ ਜੀ, ਇਹਦਾ ਬਾਈਕਾਟ ਕਰੋ, ਜੇ ਆਮ ਲੋਕ ਹੁੰਦੇ ਤਾਂ ਫਿਰ ਸ਼ਾਇਦ ਮੈਨੂੰ ਇੰਨਾ ਦੁੱਖ ਨਾ ਹੁੰਦਾ। ਹੁਣ ਗੱਲ ਆਪਾਂ ਕਰ ਲਈਏ, ਅਸਲ ਦੇ ਵਿੱਚ ਗੱਲ ਕੀ ਹੈ, ਜਿਨ੍ਹਾਂ ਲਈ ਇਹ ਬਿਲਕੁਲ ਨਵੀਂ ਗੱਲ ਹੈ। ਗੱਲ ਇਹ ਹੈ, ਇੱਕ ਫਿਲਮ ਪਹਿਲਾਂ ਵੀ ਆਈ ਸੀ ਸਰਦਾਰ ਜੀ, ਹੁਣ ਸਰਦਾਰ ਜੀ 3 ਬਣੀ ਹੈ। ਹੁਣ ਇਹ ਸਰਦਾਰ ਜੀ 3 ਦੇ ਵਿੱਚ ਜਿਹੜੀ ਹੀਰੋਇਨ ਹੈ, ਉਹਦਾ ਨਾਂ ਹੈ ਹਾਨੀਆ ਅਮੀਰ, ਉਹ ਪਾਕਿਸਤਾਨ ਦੀ ਕੁੜੀ ਹੈ। ਤੇ ਜਦੋਂ ਇਹ ਫਿਲਮ ਦੇ ਬਾਰੇ ਚ 22 ਜੂਨ ਨੂੰ ਸਰਦਾਰ ਜੀ 3 ਦਾ ਟ੍ਰੇਲਰ ਜਾਰੀ ਹੋਇਆ, ਫਿਲਮ ਤਾਂ ਹੋਣੀ ਹੈ 27 ਨੂੰ ਹਲੇ ਰਿਲੀਜ਼, ਜਦੋਂ ਟ੍ਰੇਲਰ ਜਾਰੀ ਹੋਇਆ ਉਸ ਵੇਲੇ ਜਿਹੜਾ ਹੈ ਰੌਲਾ ਪੈ ਗਿਆ ਕਿ ਤੁਸੀਂ ਪਾਕਿਸਤਾਨ ਦੀ ਕਲਾਕਾਰ ਨਾਲ ਕਿਉਂ ਫਿਲਮ ਕੀਤੀ, ਹਾਨੀਆ ਅਮੀਰ ਨਾਲ ਕਿਉਂ ਕੀਤੀ, ਇਹ ਰੌਲਾ ਪੈ ਗਿਆ। ਹੁਣ ਟ੍ਰੇਲਰ ਜਿਹੜਾ ਰਿਲੀਜ਼ ਹੋਇਆ, ਲੋਕ ਦਿਲਜੀਤ ਦੋਸਾਂਝ ਨੂੰ ਟਰੋਲ ਕਰਨ ਲੱਗ ਗਏ, ਹਾਨੀਆ ਅਮੀਰ ਨੂੰ ਟਰੋਲ ਕਰਨ ਲੱਗ ਗਏ। ਮਤਲਬ ਕੋਈ ਦਿਲਜੀਤ ਦਾ ਮੈਂ ਇੱਥੋਂ ਤੱਕ ਸੁਣਿਆ ਕਿ ਗਦਾਰ ਕਹਿ ਰਿਹਾ, ਕਮਾਲ ਤਾਂ ਇਹ ਹੈ। ਕੋਈ ਕਹਿ ਰਿਹਾ ਜੀ ਇਹ ਦਿਲਜੀਤ ਪੈਸੇ ਨੂੰ ਜ਼ਿਆਦਾ ਅਹਿਮੀਅਤ ਦਿੰਦਾ ਦੇਸ਼ ਨਾਲੋਂ। ਜੇਹੜੀ ਹਾਨੀਆ ਅਮੀਰ ਹੈ ਨਾ, ਉਹਨੂੰ ਤਾਂ ਕਰਨਾ ਹੀ ਸੀ। ਉਹਦਾ ਵੀ ਇੱਕ ਕਾਰਨ ਹੈ, ਕਿਉਂਕਿ ਜਿਹੜੀ ਹਾਨੀਆ ਅਮੀਰ ਹੈ ਨਾ, ਉਸ ਨੇ ਜਿਹੜੇ ਇੱਕ ਜਦੋਂ ਇਹ ਲੜਾਈ ਚੱਲੀ ਨਾ, ਲੜਾਈ ਤਾਂ ਕਾਹਦੀ ਸੀ, ਜਦੋਂ ਇਹ ਪਹਿਲਗਾਮ ਦਾ ਹੋਇਆ ਹਮਲਾ, ਤੇ ਉਦੋਂ ਬਾਅਦ ਕੁਛ ਦਿਨ ਲਈ ਜੋ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਲੜਾਈ ਵਰਗਾ ਮਾਹੌਲ ਬਣਿਆ, ਉੱਥੇ ਉਸ ਨੇ ਜਿਹੜਾ ਕਿਹਾ ਕਿ ਹਿੰਦੁਸਤਾਨ ਦੀ ਜਿਹੜੀ ਫੌਜ ਹੈ, ਕਰੂਰ ਹੈ, ਕਾਇਰ ਹੈ, ਮਤਲਬ ਕਿ ਉਹ ਹਿੰਦੁਸਤਾਨ ਦੇ ਖਿਲਾਫ ਬੋਲੀ, ਕਿਉਂਕਿ ਉਹ ਇੰਸਟਾਗ੍ਰਾਮ ਤੇ ਕਾਫੀ ਐਕਟਿਵ ਰਹਿੰਦੀ ਹੈ। ਤੋ ਇਹ ਲੋਕ ਉਹਦੇ ਖਿਲਾਫ ਸੀ, ਕਿਉਂਕਿ ਉਹਨੇ ਕਾਇਰ ਤੇ ਕਰੂਰ ਕਿਹਾ ਸੀ। ਇਹ ਗੱਲ ਠੀਕ ਹੋ ਸਕਦੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜੇ ਉਹਨੇ ਇਹ ਕਿਹਾ ਤਾਂ ਗਲਤ ਕਿਹਾ।
ਲੇਕਿਨ ਉਹ ਕੁੜੀ ਜਿਹੜੀ ਹੈ, ਵੈਸੇ ਤਾਂ ਉਹ ਵੀ ਕਲਾਕਾਰ ਹੈ। 17 'ਚ ਉਹ ਇੱਕ ਤਿਤਲੀ ਡਰਾਮਾ ਸੀ ਉੱਥੇ ਪਾਕਿਸਤਾਨ ਦੇ ਟੀਵੀ ਤੇ, ਉਦੋਂ ਉਹ ਜਿਹੜਾ ਡੈਬਿਊ ਕੀਤਾ ਸੀ ਉਹਨੇ, ਵਾਹਵਾ ਉਹਦਾ ਨਾਮ ਬਣਿਆ। ਇਸ਼ਕੀਆ ਇੱਕ ਡਰਾਮਾ ਹੁੰਦਾ ਸੀ, ਉਹਦੇ 'ਚ ਉਹਨੇ ਚੰਗਾ ਨਾਮ ਕਮਾਇਆ ਤੇ ਸੋਸ਼ਲ ਮੀਡੀਆ ਤੇ ਵੀ ਫਿਲਮਾਂ 'ਚ ਪਾਉਂਦੀ ਰਹਿੰਦੀ ਹੈ, ਕੀ ਕਹਿੰਦੇ ਨੇ, ਰੀਲਾਂ ਪੰਜਾਬ ਭਾਰਤੀ ਗਾਣਿਆਂ ਤੇ ਪਾਉਂਦੀ ਹੈ ਤੇ ਠੀਕ ਹੈ ਉਹਦਾ ਸੰਬੰਧ। ਹੁਣ ਰੌਲਾ ਤਾਂ ਇਹ ਹੈ ਕਿ ਉਹਨੇ ਕਿਹਾ, ਲੇਕਿਨ ਇਹ ਫਿਲਮ ਜਿਹੜੀ ਹੈ, ਇਹ ਤਾਂ ਪਹਿਲਾਂ ਬਣ ਗਈ ਸੀ। ਇਸ ਤਰ੍ਹਾਂ ਦਾ ਉਹ ਠਾਕਰ ਹੈ ਜਿਹੜਾ ਚੱਲ ਮੇਰੇ ਪੁੱਤ ਵਾਲਾ, ਉਹ ਵੀ ਤਾਂ ਵਿਰੁੱਧ ਬੋਲਿਆ ਹਿੰਦੁਸਤਾਨ ਦੇ। ਫਿਲਮਾਂ ਤਾਂ ਉਹ ਵੀ ਚੱਲ ਰਹੀ ਹੈ, ਫਿਲਮਾਂ ਉਹ ਵੀ ਬਣੀਆਂ ਨੇ, ਉਹ ਵੀ ਪਈ ਹੈ ਹਲੇ ਪੈਂਡਿੰਗ, ਛੇ ਫਿਲਮਾਂ ਪਈਆਂ ਨੇ ਪਾਕਿਸਤਾਨੀ ਕਲਾਕਾਰਾਂ ਦੀਆਂ। ਹਲੇ ਦਰਜਨ ਫਿਲਮਾਂ ਬਣ ਰਹੀਆਂ ਨੇ, ਕੋਈ ਐਡਿਟ ਹੋ ਰਹੀ ਹੈ, ਕੁਛ ਹੋ ਰਿਹਾ ਹੈ। ਇਸ ਹਾਲਾਤ ਕਰਦੇ ਰਹਿੰਦੇ ਨੇ, ਅਕਸਰ ਹੁੰਦੀਆਂ ਨੇ, ਇੱਕ ਦੂਜੇ ਦੇ ਨਜ਼ਰ ਆਉਂਦੇ ਨੇ ਫਿਲਮਾਂ ਦੇ ਵਿੱਚ, ਖਾਸ ਤੌਰ ਤੇ ਪਾਕਿਸਤਾਨੀ ਕਲਾਕਾਰ ਇੰਡੀਅਨ ਫਿਲਮਾਂ ਦੇ ਵਿੱਚ। ਪਰ ਇਹ ਤਾਂ ਇਹ ਸੀ ਕਿ ਇਹਦੀ ਸ਼ੂਟਿੰਗ ਤਾਂ ਪਹਿਲਾਂ ਹੋ ਚੁੱਕੀ ਤੇ ਮੁਕੰਮਲ ਹੋ ਚੁੱਕੀ ਹੈ। ਘਟਨਾ ਪਹਿਲਗਾਮ ਦੀ 2 ਜਿਹੜੀ ਅਪ੍ਰੈਲ ਨੂੰ ਹੁੰਦੀ ਹੈ, ਮਈ 'ਚ ਜਾ ਕੇ ਲੜਾਈ ਹੁੰਦੀ ਹੈ, ਇਹ ਤਾਂ ਪਹਿਲਾਂ ਹੀ ਤਿਆਰ ਹੋ ਗਈ ਸੀ। ਇਹਦੇ 'ਚ ਦਿਲਜੀਤ ਜਾਂ ਇਹਦਾ ਕੋਈ ਕਸੂਰ ਕਿਤੇ ਵੀ ਨਹੀਂ ਨਜ਼ਰ ਆਉਂਦਾ। ਤੇ ਇਹ ਤਾਂ ਹੁਣ ਤੁਸੀਂ ਕਹੋਗੇ ਚੱਲ ਮੇਰਾ ਪੁੱਤ, ਆਹ 4 ਬਣ ਰਹੀ ਆ, ਉਹ ਵੀ ਬੋਲੇ ਨੇ, ਫਿਲਮ ਉਹ ਵੀ ਹਲੇ ਪੈਂਡਿੰਗ ਪਈ ਆ, ਉਹਨੇ ਵੀ ਚੱਲਣਾ। ਜਾਣੀ ਇਹਦੇ 'ਚ ਜਿਹਦਾ ਖਰਚਾ ਹੋਇਆ ਹੈ ਕਲਾਕਾਰ ਦਾ, ਨਾਲੇ ਕਲਾਕਾਰਾਂ ਦੀ ਸਿਆਸਤ ਨਾਲ ਕੀ ਲਿੰਕ ਹੈ, ਇਹ ਵੀ ਤਾਂ ਦੇਖੋ ਨਾ। ਜਿਹਨੇ ਕਰੋੜਾਂ ਰੁਪਏ ਖਰਚੇ ਨੇ, 25-30 ਕਰੋੜ ਰੁਪਈਆ ਲੱਗ ਚੁੱਕਿਆ ਹੈ, ਤੇ ਤੁਸੀਂ ਉਹਨੂੰ ਕਹਿੰਦੇ ਹੋ, ਉਹਨੂੰ ਟਰੋਲ ਕਰਦੇ ਹੋ ਵੀ ਇਹ ਗਦਾਰ ਹੈ। ਖੈਰ, ਹੁਣ ਇਹ ਜਿਹੜਾ ਦੁੱਖ ਦੀ ਮੈਂ ਗੱਲ ਕਰ ਰਿਹਾ ਸੀ, ਉਹ ਤਾਂ ਉਦੋਂ ਹੋਇਆ ਜਦੋਂ ਜਿਹੜੀ ਫਿਲਮ ਦੀ ਐਸੋਸੀਏਸ਼ਨ ਨੇ, ਉਹਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ। ਜਿਵੇਂ FWIC ਹੈ, ਯਾਨੀ Film Federation of Western Cine Employees, ਇਹਨੇ ਤਾਂ ਮਤਲਬ ਸਿੱਧਾ ਹੀ ਕਹਿੰਦਾ ਇਹ ਤਾਂ ਦੇਸ਼ ਧਰੋਹ ਹੈ। ਇਹਦੇ ਮੈਂ ਬੰਦਿਆਂ ਦਾ ਦੇਖ ਰਿਹਾ ਸੀ, ਮੈਨੂੰ ਤਾਂ ਬੜੀ ਅਜੀਬ ਲੱਗਿਆ। ਇਹਨਾਂ ਨੇ ਇੱਕ ਚਿੱਠੀ ਲਿਖੀ, ਮੈਂ ਦੇਖੀ ਉਹ ਚਿੱਠੀ ਜਿਹੜੀ ਮੋਦੀ ਸਾਹਿਬ ਨੂੰ ਲਿਖੀ ਹੈ ਕਿ ਜੀ ਇਹਨੂੰ ਤੁਸੀਂ ਬਾਈਕਾਟ ਕਰੋ ਇਹਦਾ। ਇਹ ਮੋਦੀ ਸਾਹਿਬ ਆਪ ਮਿਲੇ ਨੇ ਦਿਲਜੀਤ ਨੂੰ, ਉਹਨਾਂ ਨੂੰ ਵੀ ਪਤਾ ਹੈ ਵੱਡਾ ਜਿਹੜੇ ਕਲਾਕਾਰ ਹੈ ਇਹ, ਉਹਨੂੰ ਕਹਿੰਦੇ ਜੀ ਦੇਸ਼ ਧਰੋਹੀ ਹੈ ਤੇ ਇਹਦੇ ਬਾਈਕਾਟ ਕਰੋ ਜੀ, ਇਹਦਾ ਪਾਸਪੋਰਟ ਰੱਦ ਕਰੋ ਜੀ, ਇਹਦੀ ਨਾਗਰਿਕਤਾ ਰੱਦ ਕਰੋ। ਕਿਆ ਦੇਸ਼ ਦਾ ਕਿਹੜਾ ਅਪਮਾਨ ਕਰਤਾ ਉਹਨੇ? ਜੇ ਇੱਕ ਉੱਥੋਂ ਦੀ ਕੁੜੀ ਨਾਲ ਕੰਮ ਕਰ ਲਿਆ ਉੱਥੋਂ ਦੀ ਲੈ ਕੇ, ਕਲਾਕਾਰਾਂ ਨੂੰ ਤਾਂ ਤੁਸੀਂ ਬਖਸ਼ ਦਿਓ, ਲੇਕਿਨ ਦਿਲਜੀਤ ਫਿਰ ਦਿਲਜੀਤ ਹੈ। ਦਿਲਜੀਤ ਨੂੰ ਜਦੋਂ ਇਹ ਪਤਾ ਲੱਗਿਆ, ਉਹਨੇ ਵੀ ਲਿਖਿਆ, ਉਹਨੇ ਆਪਦੇ ਇੰਸਟਾਗ੍ਰਾਮ ਤੇ ਮੈਂ ਦੇਖ ਰਿਹਾ ਸੀ, ਉਹਨੇ ਲਿਖਿਆ ਰਿਲੀਜ਼ ਹੋਣ ਤੋਂ ਪਹਿਲਾਂ ਸੈਂਸਰਡ, ਕੁਐਸਚਨ ਮਾਰਕ ਪਾਤਾ। ਫਿਰ ਕਹਿੰਦੇ ਮੈਨੇ ਪੰਜਾਬ 95 ਦੇਖੀ ਹੈ, ਤੇ ਫਿਰ ਹੁਣ ਕਹਿੰਦਾ ਸ਼ਾਇਦ ਅਸਲੀ ਲੜਾਈ ਸ਼ੁਰੂ ਹੋਈ ਹੈ। ਤੇ ਉਹ ਲੜਾਈ 'ਚ ਹੁਣ ਸਾਡਾ ਮੀਡੀਆ ਵੀ ਕੁੱਦ ਪਿਆ। ਤੇ ਮੈਂ ਦੇਖ ਰਿਹਾ ਸੀ ਉਹਦਾ ਰਾਹਤ ਇੰਦੌਰੀ ਦਾ ਸ਼ੇਅਰ ਇਹਨੇ ਕਿਤੇ ਸੁਣਾਇਆ ਸੀ ਦਿਲਜੀਤ ਨੇ, ਉਹਨੂੰ ਵਾਰ-ਵਾਰ ਸੁਣਾਇਆ ਜਾ ਰਿਹਾ।
ਬਾਰ-ਬਾਰ ਸੁਣਾਇਆ ਜਾ ਰਿਹਾ ਹੈ। ਗੱਲ ਉਹ ਠੀਕ ਹੈ, ਜੇ ਉਹ ਕਹਿੰਦਾ ਹੈ, ਫਿਰ ਇਹਦੇ 'ਚ ਗਲਤ ਵੀ ਕੀ ਹੈ? ਰਾਹਤ ਇੰਦੌਰੀ ਨੇ ਕੀ ਕਿਹਾ ਸੀ? ਬੜਾ ਪਾਪੂਲਰ ਸ਼ੇਰ ਸੀ ਉਹਦਾ, ਹੁਣ ਤਾਂ ਰਹੇ ਨਹੀਂ। ਉਹ ਕਹਿੰਦਾ ਕਿ "सब का खून है शामिल यहाँ की मिट्टी में, सब का खून है शामिल यहाँ की मिट्टी में, किसी के बाप का हिंदुस्तान थोड़ी है।" ਇਹ ਗੱਲ ਨੂੰ ਉਹ ਬਾਰ-ਬਾਰ ਦਿਖਾ ਰਹੇ ਨੇ ਕਿ ਦਿਲਜੀਤ ਇਹ ਕਹਿੰਦਾ। ਉਹ ਭਾਈ, ਦਿਲਜੀਤ ਜੋ ਕਹਿ ਰਿਹਾ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਪਹਿਲੀ ਤਾਂ ਗੱਲ ਹੈ ਵੀ ਇਹ ਬਿਲਕੁਲ ਗਲਤ ਹੈ। ਦਿਲਜੀਤ ਦੀ ਇਹ ਫਿਲਮ ਜਿਹੜੀ ਹੈ ਪਹਿਲਾਂ ਬਣ ਚੁੱਕੀ ਹੈ। ਉਸ ਵੇਲੇ ਹਿੰਦੁਸਤਾਨ ਦਾ ਕੋਈ ਪਾਕਿਸਤਾਨ ਨਾਲ ਝਗੜਾ ਨਹੀਂ ਸੀ ਤੇ ਪਹਿਲਾਂ ਵੀ ਤਾਂ ਫਿਲਮਾਂ ਬਣੀਆਂ ਨੇ। ਤੇ ਜੇ ਬਾਅਦ 'ਚ ਝਗੜਾ ਹੋ ਗਿਆ ਤੇ ਹੁਣ ਉਹਨੂੰ ਤੁਸੀਂ ਕਿਸ ਲੈਵਲ ਤੇ ਦੇਸ਼ ਧਰੋਹ ਕਹਿ ਰਹੇ? ਕਦੇ ਦੇਸ਼ ਧਰੋਹੀ, ਕਦੇ ਉਹਨੂੰ ਕਹੋ ਜੀ ਇਹਦੀ ਨਾਗਰਿਕਤਾ ਰੱਦ ਕਰੋ, ਕਦੇ ਪੈਸੇ ਕਮਾਉਣ ਦੀ ਗੱਲ ਕਰਦੇ। ਬਿਲਕੁਲ ਅਨਲੌਜੀਕਲ ਗੱਲ ਹੋ ਰਹੀ ਹੈ ਜਿਹੜੀ ਇਹ ਹੋ ਰਹੀ ਹੈ, ਇਹ ਨਹੀਂ ਹੋਣਾ ਚਾਹੀਦਾ। ਦੇਖੋ, ਜੇ ਇੱਕ ਬੰਦੇ ਨੇ ਤਰੱਕੀ ਕੀਤੀ ਹੈ, ਮੈਨੂੰ ਇਹ ਲੱਗਦਾ ਜਿਹੜੇ ਬੰਦੇ ਉਹਦੇ ਫਿਲਮ ਲਾਈਨ ਵਾਲੇ ਵਿਰੋਧ ਕਰ ਰਹੇ ਨੇ, ਉਹ ਤਾਂ ਉਹਦੇ ਨਾਲ ਜੈਲਸੀ ਕਰ ਰਹੇ ਨੇ। ਇੱਕ ਆਮ ਘਰ ਦਾ ਮੁੰਡਾ, ਪਹਿਲਾਂ ਉਹਨੇ ਕੀਰਤਨ ਸਿੱਖਿਆ, ਫਿਰ ਉਹਨੇ ਗਾਣੇ ਸਿੱਖੇ, ਫਿਰ ਉਹ ਗੀਤਾਂ 'ਚ ਆਇਆ, ਗੀਤਾਂ 'ਚ ਨਾਂ ਬਣਾਇਆ, ਫਿਰ ਪੰਜਾਬੀ ਫਿਲਮ ਇੰਡਸਟਰੀ 'ਚ ਨਾਂ ਬਣਾਇਆ ਆਪਦੀ ਐਕਟਿੰਗ ਦੇ ਸਿਰ ਤੇ। ਉਹ ਜਦੋਂ ਉਹ ਚੜ੍ਹਿਆ ਤੇ ਫਿਰ ਹਿੰਦੀ ਫਿਲਮਾਂ 'ਚ ਲੈ ਗਏ। ਹਿੰਦੀ ਫਿਲਮਾਂ 'ਚ ਵੱਡੇ ਵੱਡੇ ਕਲਾਕਾਰ, ਅਕਸ਼ੇ ਕੁਮਾਰ ਵਰਗੇ ਕਲਾਕਾਰਾਂ ਦੇ ਸਾਹਮਣੇ ਤੇ ਜਾਂ ਜਿਹੜਾ ਉੜਤਾ ਪੰਜਾਬ ਵਰਗੇ ਕਲਾਕਾਰਾਂ 'ਚ ਜਿਸ ਤਰੀਕੇ ਨਾਲ ਉਹਨਾਂ ਦੀ ਕਲਾਕਾਰੀ ਦਿਖਾਈ ਤੇ ਉਹ ਆਪਦੇ ਦਮ ਤੇ ਗਿਆ ਨਾ ਉੱਥੇ। ਤੇ ਉਦੋਂ ਬਾਅਦ ਤਾਂ ਫਿਰ ਤੁਸੀਂ ਦੇਖਿਆ ਉਹਨੇ ਕਿੱਡਾ ਨਾਮ ਕਰਿਆ, ਕਮਾਇਆ ਔਰ ਪੰਜਾਬ ਦਾ ਕੀਤਾ। ਜਦੋਂ ਉਹ ਕਹਿੰਦਾ "ਆ ਗਏ ਪੰਜਾਬੀ ਓਏ", ਤੇ ਉਹਦਾ ਮਤਲਬ ਹੈ ਕਿ ਜਿਹੜੇ ਲੋਕ ਇਹ ਕਰ ਰਹੇ ਨੇ, ਮੈਂ ਉਹਨਾਂ ਦੀ ਦੇਖ ਰਿਹਾ ਸੀ ਵੀ ਕਿੱਥੋਂ ਕਿੱਥੋਂ ਦੇ ਨੇ। ਇਹ ਜਿਹੜੀ ਰਾਸ਼ਟਰਵਾਦੀ ਸੈਨਾ ਜਿਹੀ ਬਣੀ ਫਿਰਦੀ ਹੈ, ਉਹਦੇ 'ਚ ਮਤਲਬ ਉਹਨਾਂ ਨੇ ਕਿਸੇ ਨੇ ਮਤਲਬ ਗੱਲ ਕੀਤੀ ਹੈ। ਮੈਂ ਤਾਂ ਉਦੋਂ ਕਹਿਣਾ ਹੁੰਦਾ ਜਦੋਂ ਬੰਗਾਲ ਜਾਂ ਪੰਜਾਬ ਦਾ ਕੋਈ ਬੰਦਾ ਬੋਲਦਾ, ਕਿਉਂਕਿ ਇਹ ਸਾਰੀ ਆਜ਼ਾਦੀ ਆਜ਼ਾਦੀ ਜਾਂ ਰਾਸ਼ਟਰ ਰਾਸ਼ਟਰ ਜਿਹੜੇ ਕਰਦੇ ਨੇ, ਇਹਨਾਂ ਨੇ ਕੀ ਖਮਿਆਜਾ ਭੁਗਤਿਆ? ਖਮਿਆਜਾ ਤਾਂ ਪੰਜਾਬ ਨੇ ਭੁਗਤਿਆ ਸਾਰੀ ਗੱਲਬਾਤ ਦਾ। ਮਤਲਬ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬੀਆਂ ਦਾ ਹੋਇਆ ਜਾਂ ਫਿਰ ਬੰਗਾਲੀਆਂ ਦਾ ਹੋਇਆ। ਇਹਨੂੰ ਦੇਸ਼ ਧਰੋਹੀ ਤੁਸੀਂ ਇੱਕ ਇੰਨੀ ਗੱਲ ਤੇ ਕਹਿ ਰਹੇ ਹੋ। ਮੈਂ ਸਮਝਦਾ ਕਿ ਇੱਥੇ ਦਿਲਜੀਤ ਦਾ ਸਾਥ ਦੇਣਾ ਚਾਹੀਦਾ। ਦਿਲਜੀਤ ਠੀਕ ਹੈ, ਦਿਲਜੀਤ ਦਾ ਕੋਈ ਉਹ ਨਹੀਂ, ਉਹਦਾ ਕਸੂਰ ਤਾਂ ਹੁੰਦਾ ਜੇ ਉਹ ਇਸ ਇਨਸੀਡੈਂਟ ਤੋਂ ਬਾਅਦ, ਲੜਾਈ ਤੋਂ ਬਾਅਦ ਇਹ ਕੰਮ ਕਰਦਾ। ਇਹ ਫਿਲਮ ਪਹਿਲਾਂ ਬਣ ਚੁੱਕੀ ਹੈ। ਵੈਸੇ ਤਾਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਤੁਸੀਂ ਆਪਸ ਲੜੋ, ਜੋ ਕਰਨਾ ਕਰੋ, ਸਿਆਸਤ ਕਰੋ, ਲੇਕਿਨ ਕਲਾਕਾਰਾਂ ਨੂੰ ਤਾਂ ਬਖਸ਼ੋ। ਕਲਾਕਾਰ ਤਾਂ ਜਿਹੜੇ ਨੇ, ਉਹ ਤਾਂ ਮੁਹੱਬਤ ਦਾ ਪੈਗਾਮ ਦੇਣ ਵਾਲੇ ਹੁੰਦੇ ਨੇ, ਉਹਨਾਂ ਨੂੰ ਤਾਂ ਇਸ ਲੜਾਈ ਤੋਂ ਕੱਢ ਦੇਣਾ ਚਾਹੀਦਾ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।